ਨਿਸ਼ਚਾ ਧਾਰ ਤੁਰੋ ਤਾਂ ਕਾਦਰ ਮੰਜ਼ਲ ਨੇੜੇ ਕਰ ਦਿੰਦਾ ਏ। ਸ਼ਿਵ ਦੇਵਤਾ ਬੇਹਿੰਮਤੇ ਨੂੰ ਓਦਾਂ ਕਿੱਥੇ ਵਰ ਦਿੰਦਾ ਏ। ਰਹਿਮਤ ਦਾ ਮੀਂਹ ਸੁੱਤਿਆਂ ਉੱਤੇ ਨਹੀਂ ਬਰਸਦਾ ਤੱਕਿਆ ਮੈਂ। ਹਿੰਮਤੀਆਂ ਨੂੰ ਦਾਤਾਂ ਦੇ ਦੇ ਉਹ ਝੋਲੀ ਨਿੱਕੀ ਕਰ ਦਿੰਦਾ ਏ। ਹੱਸ ਕੇ ਤੱਕਿਆ ਧਰਤੀ ਸਾਰੀ, ਫੁੱਲ ਕਲੀਆਂ ਖੁਸ਼ਬੂਆਂ ਬਣਦੀ। ਅੱਖ ਵਿੱਚ ਅੱਥਰੂ ਹੋਣ ਤਾਂ ਸ਼ੀਸ਼ਾ ਚਿਹਰਾ ਧੁੰਦਲਾ ਕਰ ਦਿੰਦਾ ਏ। ਤੇਰੀ ਮੇਰੀ ਸ਼ਕਤੀ ਵੇਖੀਂ, ਇੱਕ ਨੁਕਤੇ ਤੇ ਰੁਕ ਨਾ ਜਾਵੇ। ਪੱਥਰ ਦੇ ਧੁਰ ਅੰਦਰ ਉਹੀ ਕੀੜੀਆਂ ਨੂੰ ਵੀ ਘਰ ਦਿੰਦਾ ਏ। ਚੇਤੇ ਰੱਖੀਂ, ਹਿੰਮਤ ਅੱਗੇ ਨੱਚਦੀ ਲਕਸ਼ਮੀ ਧਨ ਦੀ ਦੇਵੀ ਐ। ਜੇ ਪਰਵਾਸ ਪਰਿੰਦਾ ਚਾਹੇ ਤਾਂ ਹਿੰਮਤ ਨੂੰ ਉਹ ਪਰ ਦਿੰਦਾ ਏ। ਮੈਂ ਬਣਦਾ ਜਦ ਜੁਗਨੂ ਤਾਰਾ, ਚੰਨ ਜੇ ਰਾਤ ਹਨੇਰੀ ਅੰਦਰ, ਤੜਕਸਾਰ ਪ੍ਰਭਾਤ ਦੇ ਮਗਰੋਂ ਸੂਰਜ ਮਮਟੀ ਧਰ ਦਿੰਦਾ ਏ। ਗਗਨ ਥਾਲ ਵਿੱਚ ਚੰਨ ਤੇ ਸੂਰਜ ਜੇਕਰ ਦੀਵੇ ਦਿਸਦੇ ਹੋਵਣ, ਮੇਰਾ ਬਾਬਾ ਸੁਪਨਿਆਂ ਨੂੰ ਵੀ ਧਰਤੀ ਜਿੱਡਾ ਬਰ ਦਿੰਦਾ ਏ।